ਓਨਾ ਖਾਈਏ ਜਿੰਨੇ ਦੀ ਲੋੜ ਹੋਵੇ, ਓਨਾ ਖਾਈਏ ਜਿੰਨੇ ਦੀ ਲੋੜ ਹੋਵੇ, ਵਾਧੂ ਖਾ ਕੇ ਢਿੱਡ ਪੜਵਾਈਦਾ ਨਹੀਂ, ਵਾਧੂ ਖਾ ਕੇ ਢਿੱਡ ਪੜਵਾਈਦਾ ਨਹੀਂ। ਰੋਣਾ ਹੋਵੇ ਨਾ ਬੰਦੇ ਹਰੇਕ ਕੋਲੇ, ਰੋਣਾ ਰੋਵੇ ਨਾ ਬੰਦੇ ਹਰੇਕ ਕੋਲੇ, ਦੁੱਖ ਵੈਦ ਤੋਂ ਕਦੇ ਛੁਪਾਈਦਾ ਨਹੀਂ, ਦੁੱਖ ਵੈਦ ਤੋਂ ਕਦੇ ਛੁਪਾਈਦਾ ਨਹੀਂ। ਜਿੰਨਾ ਸਰੇ ਓਨਾ ਕੁ ਦੇ ਦਈਏ, ਜਿੰਨਾ ਸਰੇ ਓਨਾ ਕੁ ਦੇ ਦਈਏ, ਦਾਨ ਦੇ ਕੇ ਕਦੇ ਪਛਤਾਈਦਾ ਨਹੀਂ, ਦਾਨ ਦੇ ਕੇ ਕਦੇ ਪਛਤਾਈਦਾ ਨਹੀਂ। ਰਾਜ ਲਹੇੜੀ ਨਿਬੇੜੀਏ ਝਗੜਿਆਂ ਨੂੰ, ਰਾਜ ਲਹੇੜੀ ਨਿਬੇੜੀਏ ਝਗੜਿਆਂ ਨੂੰ, ਛੋਟੀ ਗੱਲ ਨੂੰ ਕਦੇ ਵਧਾਈਦਾ ਨਹੀਂ, ਛੋਟੀ ਗੱਲ ਨੂੰ ਕਦੇ ਵਧਾਈਦਾ ਨਹੀਂ, ਛੋਟੀ ਗੱਲ ਨੂੰ ਕਦੇ ਵਧਾਈਦਾ ਨਹੀਂ।